ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੈ ਤਿੰਨ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੁੱਢੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਜਿਨੀ ਸਤਗੁਰ ਸੇਵਿਆ ਪਿਆਰੇ ਤਨ ਕੇ ਸਾਥ ਤਰੈ ਤਿੰਨ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੁੱਢੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਪੀ ਤੂੰ ਹੈ ਸਲਾਹਣਾ ਪਿਆਰੇ ਪੀ ਤੇਰੀ ਸਲਾਹ ਵਿਨ ਬੋਹਿਤ ਪੈ ਡੁੱਬੀਐ ਪਿਆਰੇ ਕੰਜੀ ਪਾਏ ਕਹਾ ਰਹਾਉ ਸਲਾਹਣੀ ਸਲਾਹਣ ਪਿਆਰੇ ਦੂਜਾ ਅਵਰਣਾ ਕੋਏ ਮੇਰੇ ਪ੍ਰਭ ਸਲਾਹਣ ਸੇ ਭਲੇ ਪਿਆਰੇ ਸਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੇ ਪਿਆਰੇ ਰਸ ਲੈ ਤਤ ਵਿਲੋਏ ਪਤ ਪਰਵਾਣਾ ਸਾਚ ਕਾ ਪਿਆਰੇ ਨਾਮ ਸਚਾ ਨਿਸ਼ਾਨ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਨ ਗੁਰ ਬਿਨ ਹੁਕਮ ਨਾ ਬੁੱਝਿਐ ਪਿਆਰੇ ਸਾਚੇ ਸਾਚਾ ਤਾਣ ਹੁਕਮੇ ਅੰਦਰ ਨਿਮਮਿਆ ਪਿਆਰੇ ਹੁਕਮੇ ਅੰਦਰ ਮਜਾਰ ਹੁਕਮੇ ਅੰਦਰ ਜਮਿਆ ਪਿਆਰੇ ਉਦੋਂ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਏ ਪਿਆਰੇ ਚੱਲੇ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੇ ਹੁਕਮੇ ਜਾਨ ਦੋ ਜਾਏ ਹੁਕਮੇ ਬਨ ਚਲਾਈਏ ਪਿਆਰੇ ਮਨ ਮੁਖ ਲਹਿ ਸ ਜਾਏ ਹੁਕਮੇ ਸਬਦ ਪਛਾਣੀਏ ਪਿਆਰੇ ਦਰਗਹਿ ਪੈਂਦਾ ਜਾਏ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹੋਮੇ ਦੋਏ ਹੁਕਮੇ ਭਵੇ ਪਵਾਈਏ ਪਿਆਰੇ ਅਬਗਣ ਮੁਠੀ ਰੋਏ ਹੁਕਮੇ ਸਿਆਪੇ ਸਾਖਾ ਪਿਆਰੇ ਸੱਚ ਮਿਲੇ ਵਡਿਆਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਏ ਸਚਨਾਉ ਜਿੰਨੀ ਸੋ ਸਲਾਹ ਆ ਪਿਆਰੇ ਹਉ ਤਿੰਨ ਬਲੇਹਾਰੇ ਜਾਓ ਨਾਵ ਮਿਲੇ ਸੰਤੋਖੀਆ ਪਿਆਰੇ ਨਜ਼ਰੀ ਮੇਲ ਮਿਲਾਓ ਕਾਇਆ ਕਾਗਦ ਜੇਥੀ ਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖਿਓ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਓਰ ਤਾਰ ਕਾਇਆ ਕਾਗਦ ਜੇਥੀ ਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖਿਓ ਵਿਚਾਰ ਧਨ ਲਖਾਰੀ ਨਾਨਕਾ ਪਿਆਰੇ ਸਾਚੇ ਲਿਖੈ ਓਰ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨ੍ਹਾਂ ਬੰਦੇ ਨੇ ਸਤਗੁਰ ਦਾ ਪੱਲਾ ਫੜਿਆ ਹੈ ਏ ਸੱਜਣ ਉਹਨਾਂ ਦੇ ਸੰਗੀ ਸਾਥੀ ਵੀ ਪਾਰ ਲੰਘ ਜਾਂਦੇ ਹਨ ਜਿਨ੍ਹਾਂ ਦੀ ਜੀ ਪਰਮਾਤਮਾ ਨਾਮ ਅਮ੍ਰਿਤ ਚੱਖਦੀ ਹੈ ਉਹਨਾਂ ਦੇ ਜੀਵਨ ਸਫਰ ਵਿੱਚ ਵਿਕਾਰ ਆਦਿਕਾਂ ਦੀ ਰੁਕਾਵਟ ਨਹੀਂ ਪੈਂਦੀ। हे सज्जन ਜਿਹੜੇ ਮਨੁੱਖ ਪਰਮਾਤਮਾ ਦੇ ਡਰ ਅਦਬ ਤੋਂ ਸਖਣੇ ਰਹਿੰਦੇ ਹਨ ਉਹ ਵਿਕਾਰਾਂ ਦੇ ਡਰ ਨਾਲ ਲੱਦੇ ਜਾਂਦੇ ਹਨ ਅਤੇ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ। ਪਰ ਜਦੋਂ ਪਰਮਾਤਮਾ ਮਿਹਰ ਦੀ ਨਿਗਾਹ ਕਰਦਾ ਹੈ ਤਾਂ ਉਹਨਾਂ ਨੂੰ ਵੀ ਪਾਰ ਲੰਘਾ ਦਿੰਦਾ ਹੈ। हे सज्जन ਪ੍ਰਭੂ ਸਦਾ ਤੈਨੂੰ ਹੀ ਸਲਾਹਣਾ ਚਾਹੀਦਾ ਹੈ ਸਦਾ ਤੇਰੇ ਹੀ ਸੇਵ ਸਲਾਹ ਕਰਨੀ ਚਾਹੀਦੀ ਹੈ ਇਸ ਸੰਸਾਰ ਸਮੁੰਦਰ ਵਿੱਚ ਪਾਰ ਲੰਘਣ ਵਾਸਤੇ ਤੇਰੀ ਸੇਵ ਸਲਾਹ ਜੀਵਾਂ ਵਾਸਤੇ ਜਹਾਜ਼ ਹੈ ਇਸ ਜਹਾਜ਼ ਤੋਂ ਬਿਨਾ ਭਾਵੇਂ ਸਾਗਰ ਵਿੱਚ ਡੁੱਬ ਜਾਈਦਾ ਹੈ ਕੋਈ ਵੀ ਜੀਵ ਸਮੁੰਦਰ ਦਾ ਪਰਲਾ ਗੰਡਾ ਲੱਭ ਨਹੀਂ ਸਕਦਾ ਰਹਾਓ हे ਸੱਜਣ ਸਲਾਹ ਉਹ ਜੋ ਪਰਮਾਤਮਾ ਦੀ ਸੇਵ ਸਲਾਹ ਕਰਨੀ ਚਾਹੀਦੀ ਹੈ ਉਸ ਵਰਗਾ ਹੋਰ ਕੋਈ ਨਹੀਂ ਹੈ ਜਿਹੜੇ ਬੰਦੇ प्यारे प्रभु ਦੀ ਸੇਵ ਸਲਾਹ ਕਰਦੇ ਹਨ ਉਹ ਭਾਗਾਂ ਵਾਲੇ ਹਨ ਗੁਰੂ ਦੇ ਸ਼ਬਦ ਵਿੱਚ ਡੂੰਗੀ ਲਗਨ ਰੱਖਣ ਵਾਲੇ ਬੰਦੇ ਨੂੰ ਪਰਮਾਤਮਾ ਦਾ ਪ੍ਰੇਮ ਰੰਗ ਚੜਦਾ ਹੈ ਅਜਿਹੇ ਬੰਦੇ ਦੀ ਸੰਗਤ ਜੇ ਕਿਸੇ ਨੂੰ ਪ੍ਰਾਪਤ ਹੋ ਜਾਏ ਤਾਂ ਉਹ ਹਰੀ ਨਾਮ ਦਾ ਰਸ ਲੈਂਦਾ ਹੈ ਤੇ ਨਾਮ ਦੁੱਧ ਨੂੰ ਰੜਿਕੇ ਉਹ ਜਗਤ ਮੂਲ ਪ੍ਰਭੂ ਨੂੰ ਮਿਲ ਪੈਂਦਾ ਹੈ हे भाई सदा स्थिर रहने वाले प्रभु का नाम प्रभुपति ਨੂੰ ਮਿਲਣ ਵਾਸਤੇ ਇਸ ਜੀਵਨ ਸਫਰ ਵਿੱਚ ਰਾਧਾਰੀ ਹੈ ਇਹ ਨਾਮ सदा स्थिर रहने वाली मोरा है प्रभु का यही हुकम है कि जगत में जो भी आया है उसने प्रभु ਨੂੰ ਮਿਲਣ ਵਾਸਤੇ ਨਾਮ रूप ਰਾਧਾਰੀ ਲਿਖ ਕੇ ਆਪਣੇ ਨਾਲ ਲੈ ਜਾਣੀ ਹੈ हे भाई ਪਰਬੂ ਦੇ ਹੁਕਮ ਨੂੰ ਸਮਝ ਪਰ ਇਸ ਹੁਕਮ ਨੂੰ ਸਮਝਣ ਲਈ ਗੁਰੂ ਦੀ ਸਰਣ ਪੈਣਾ ਪਾਏਗਾ ਗੁਰੂ ਤੋਂ ਬਿਨਾ ਪ੍ਰਭੂ ਦਾ ਹੁਕਮ ਸਮਝਿਆ ਨਹੀਂ ਜਾ ਸਕਦਾ اے ਭਾਈ ਜਿਹੜਾ ਮਨੁ ਗੁਰੂ ਦੀ ਸਰਣ ਪੈ ਕੇ ਸਮਝ ਲੈਂਦਾ ਹੈ ਵਿਕਾਰਾਂ ਦਾ ਟੱਕਰ ਕਰਨ ਲਈ ਉਸ ਨੂੰ ਸਾਥਿਰ ਪ੍ਰਭੂ ਦਾ ਸਾਥਿਰ ਬਲ ਹਸਲ ਹੋ ਜਾਂਦਾ ਹੈ اے ਭਾਈ ਜੀਵ ਪਰਮਾਤਮਾ ਦੇ ਹੁਕਮ ਅਨਸਾਰ ਪਹਿਲਾ ਮਾਤਾ ਦੇ ਗਰਭ ਵਿੱਚ ਟਿਕਦਾ ਹੈ ਤੇ ਮਾਤਾ ਦੇ ਪੇਟ ਵਿੱਚ 10 ਮਹੀਨੇ ਨਿਵਾਸ ਰੱਖਦਾ ਹੈ। ਬੁੱਠਾ ਸਿਰ ਭਾਰ ਲੈ ਕੇ ਪ੍ਰਭੂ ਦੇ ਹੁਕਮ ਅਨਸਾਰ ਹੀ ਫਿਰ ਜਨਮ ਲੈਂਦਾ ਹੈ। ਕਿਸੇ ਖਾਸ ਜੀਵਨ ਮਨੋਰਥ ਵਾਸਤੇ ਜੀਵ ਜਗਤ ਵਿੱਚ ਆਉਂਦਾ ਹੈ। ਜੋ ਜੀਵ ਗੁਰੂ ਦੀ ਸ਼ਰਣ ਪੈ ਕੇ ਜੀਵਨ ਮਨੋਰਥ ਨੂੰ ਸਵਾਰ ਕੇ ਇੱਥੋਂ ਜਾਂਦਾ ਹੈ ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਏ ਸੱਜਣ ਪਰਮਾਤਮਾ ਦੀ ਰਜ਼ਾ ਅਨਸਾਰ ਹੀ ਜੀਵ ਜਗਤ ਵਿੱਚ ਆਉਂਦਾ ਹੈ ਰਜ਼ਾ ਅਨਸਾਰ ਹੀ ਇੱਥੋਂ ਚਲਾ ਜਾਂਦਾ ਹੈ ਜਿਹੜਾ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਤੇ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ ਉਸ ਨੂੰ ਪ੍ਰਭੂ ਦੀ ਰਜ਼ਾ ਅਨਸਾਰ ਹੀ ਬੰਨ ਕੇ ਭਾਵ ਜੋਰੋ ਜੋਰੀ ਇੱਥੋਂ ਤੋੜਿਆ ਜਾਂਦਾ ਹੈ ਕਿਉਂਕਿ ਮੋਹ ਦੇ ਕਾਰਨ ਉਹ ਇਸ ਮਾਇਆ ਨੂੰ ਛੱਡਦਾ ਨਹੀਂ ਚਾਹੁੰਦਾ ਪਰਮਾਤਮਾ ਦੀ ਰਜ਼ਾ ਅਨਸਾਰ ਹੀ ਜਿਸ ਨੇ ਗੁਰੂ ਦੇ ਸ਼ਬਦ ਦੀ ਰਾਹੀਂ ਜਨਮ ਮਨੁੱਖ ਨੂੰ ਪਛਾਣ ਲਿਆ ਉਬਰ ਮਾਤਮਾ ਦੀ ਹਜ਼ੂਰੀ ਵਿੱਚ ਆਦਰ ਨਾਲ ਜਾਂਦਾ ਹੈ ਫੇ ਭਾਈ ਪ੍ਰਮਾਤਮੇ ਰਜਾ ਅਨਸਾਰ ਹੀ ਕੀਤੇ ਮਾਇਆ ਦੀ ਸੋਚ ਸੋਚੀ ਜਾ ਰਹੀ ਹੈ ਪ੍ਰਭੂ ਦੀ ਰਜਾ ਵਿੱਚ ਹੀ ਕੀਤੇ ਹੋਮੇ ਹੈ ਕਿਤੇ ਦੁਆਤ ਹੈ ਪ੍ਰਭੂ ਦੀ ਰਜਾ ਅਨਸਾਰ ਹੀ ਕਿਤੇ ਕੋਈ ਮਾਇਆ ਦੀ ਖਾਤਰ ਭਟਕ ਰਿਹਾ ਹੈ ਕਿਤੇ ਕੋਈ ਜਨਮ ਮਰਨ ਦੇ ਖੇਡ ਵਿੱਚ ਵਿਆਹ ਹੋਇਆ ਹੈ ਤੇ ਪਾਪ ਦੀ ਟੱਗੀ ਹੋਈ ਲੁਕਾਈ ਆਪਣੇ ਦੁੱਖ ਹੋ ਰਹੀ ਹੈ ਜਿਸ ਨੂੰ ਕਨੁਸ਼ਾ ਪ੍ਰਭੂ ਦੀ ਰਜਾ ਦੀ ਸਮਝ ਆ ਜਾਂਦੀ ਹੈ ਉਸ ਨੂੰ ਸਾਥੇ ਰਹਿਣ ਵਾਲਾ ਪ੍ਰਭੂ ਮਿਲ ਪੈਂਦਾ ਹੈ ਉਸ ਦੀ ਲੋਕ ਪਰ ਲੋਕੋ ਜਿੜੇ ਆਈ ਹੁੰਦੀ ਹੈ ਇਹ ਭਾਈ ਜਗਤ ਵਿੱਚ ਮਾਇਆ ਦਾ ਪ੍ਰਭਾਵ ਇਤਨਾ ਹੈ ਕਿ ਪ੍ਰਮਾਤਮਾ ਸਾਥੇ ਰਹਿਣ ਵਾਲਾ ਨਾਮ ਸਿਮਰਨਾ ਬੜਾ ਘਟਣ ਹੋ ਜਾਂਦਾ ਹੈ ਨਾ ਹੀ ਪ੍ਰਭੂ ਨਾਮ ਸੁਣਿਆ ਜਾ ਸਕ ਰਿਹਾ ਹੈ ਮਾਇਆ ਦੇ ਪ੍ਰਭਾਵ ਹੇਠ ਜੀਵ ਨਾਮ ਨਹੀਂ ਸਿਮਰਦੇ ਨਾਮ ਨਹੀਂ ਸੁਣਦੇ ਇਹ ਭਾਈ ਮੈਂ ਉਹਨਾਂ ਬੰਦਿਆਂ ਤੋਂ ਕਰਵਾਣ ਜਾਂਦਾ ਜਿਨ੍ਹਾਂ ਨੇ ਪ੍ਰਭੂ ਦੀ ਸੇਵ ਸਲਾਹ ਕੀਤੀ ਮੇਰੀ ਇਹੀ ਅਰਦਾਸ ਹੈ ਕਿ ਉਹਨਾਂ ਦੀ ਸੰਗਤ ਵਿੱਚ ਮੈਨੂੰ ਵੀ ਨਾ ਮਿਲੇ ਤੇ ਮੇਰਾ ਜੀਵਨ ਸੰਤੋਖੀ ਹੋ ਜਾਏ ਮਿਹਰ ਦੀ ਨਜ਼ਰ ਵਾਲੇ ਪ੍ਰਭੂ ਦੇ ਚਰਨਾਂ ਵਿੱਚ ਮੈਂ ਜੁੜਿਆ ਰਹਾ ਇਹ ਭਾਈ ਜੇ ਸਾਡਾ ਸਰੀਰ ਕਾਗਜ਼ ਬਨ ਜਾਏ ਜੇ ਮਨ ਨੂੰ ਸਿਆਹੀ ਦੀ ਦਿਵਾਨਤ ਬਣਾ ਲਈਏ ਜੇ ਸਾਡੀ ਜੀ ਪ੍ਰਭੂ ਦੀ ਸਿਫਤਾਂ ਲੇਖਣ ਲਈ ਕਮਲ ਬਨ ਜਾਏ ਤਾਂ ਇਹ ਭਾਈ ਸੁਭਾਗਤਾ ਇਸੇ ਗੱਲ ਵਿੱਚ ਹੈ ਕਿ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਸੋਚ ਮੰਦਰ ਵਿੱਚ ਲਿਆ ਕੇ ਆਪਣੇ ਅੰਦਰ ਉੱਕਰ ਦੇ ਚਲੋ ਏ ਨਾਨਕ ਉਹ ਦਿਖਾਰੀ ਭਾਗਾ ਵਾਲਾ ਹੈ ਜੋ ਸਦਾ ਥਿਰ ਵਾਲੇ ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ ਕੇ ਆਪਣੇ ਅੰਦਰ ਉੱਕਰ ਲੈਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ